ਬੋਤਲ ਭਰ ਲਈ ਚਾਹ ਦੀ?
ਚਾਹ ਦੀ ਬੋਤਲ ਥੋੜੀ, ਪਾਣੀ ਦੀ ਭਰੀ ਆ ਮਾਮਾ।
ਚੱਲ ਕੈਮਰੇ 'ਚ ਨਹੀਂ ਦੱਸਦੇ ਆਪਾਂ, ਕੋਈ ਗੱਲ ਨਹੀਂ, ਲੁਕੋ ਲੋ ਗੱਲ, ਲੁਕੋ ਲੁਕੋ ਲਈ, ਕੋਈ ਗੱਲ ਨਹੀਂ। ਮਿੱਤਰੋ, ਚਾਹ ਦੀ ਬੋਤਲ ਨਹੀਂ ਸੀਗੀ, ਪਾਣੀ ਦੀ ਬੋਤਲ ਸੀ। ਕਿੱਧਰ ਗਿਆ ਭੁਜੀਆ ਧਰੀ ਓਏ? ਕੱਲੇ ਹੀ ਖਾ ਗਿਆ। ਮਾਂ ਚੱਲ ਕੈਪਚਰ ਕਰਾਂਗੇ ਭਾਵੇਂ ਨਾ, ਮੇਰੇ ਤਾਂ ਅਰਮਾਨ ਹੀ ਮਾਰਤੇ ਨੇ। ਕਿਆ ਭਵਾਨੀਗੜ੍ਹ ਦੇ ਮੁੰਡੇ ਸੌ ਸੌਲੀਆਂ ਐਨਕਾਂ ਲਾ ਕੇ ਹੋ ਚੁੱਕਿਆ ਕੈਮ। ਕਹਿੰਦੇ ਬੈਗ ਹੀ ਬੰਨੀ ਜਾਂਦੇ ਆ ਪਤੰਦਰ, ਤੜਕੇ ਦੇ ਲੱਗੇ ਪਏ ਆ। ਨੇ ਗੱਭਰੂ ਨੇ ਚੌਥੀ ਵਾਰ ਬੈਗ ਬੰਨ ਲਿਆ, ਪਤਾ ਨਹੀਂ ਇਹ ਗਾਂ ਤੱਕ ਪਹੁੰਚਦਾ ਪਹੁੰਚਦਾ ਕਿੰਨੇ ਵਾਰੀ ਬੰਨੂਗਾ।
ਸ਼ਿਵ ਜੀ ਕਹਿੰਦਾ ਹਾਲੇ ਤੁਹਾਡੇ ਪਾਪ ਨਹੀਂ ਧੋਲੇ ਕਹਿੰਦਾ।
ਵੱਡੇ ਪਾਪੀ ਹੋ ਗਿਆ ਤੁਸੀਂ, ਵੱਡੇ ਪਾਪੀ ਆ ਗਏ ਕਹਿੰਦਾ ਇੱਥੇ ਅਜੇ। ਇੱਧਰ ਆਪਣਾ ਸ਼ੇਰੂ ਆਪਾਂ ਨੂੰ ਵਿਦਾ ਕਰਦਾ ਹੋਇਆ ਪੂਛ ਮਾਰ ਕੇ। ਉਹ ਅੱਜ ਦੇ ਵਲੌਗ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਹੇਮਕੁੰਟ ਜਾਣ ਵਾਸਤੇ ਆਪਾਂ ਹੋ ਚੁੱਕੇ ਹਾਂ ਰੈਡੀ, ਸਮਾਨ ਸਾਰਾ ਬੰਨ ਲਿਆ ਤੇ ਆਪਾਂ ਬੈਗ ਇੱਕ ਚੱਕਣ ਵਾਲਾ ਰਹਿ ਗਿਆ ਆਪਣਾ ਹਨਾ, ਸਾਈਡ ਬੈਗ ਤੁਹਾਨੂੰ ਪਤਾ ਇਹ ਆਪਣੇ ਨਾਲ ਹੀ ਹੁੰਦਾ। ਤੇ ਇੱਕ ਰਹਿ ਗਈ ਆਪਣੀ ਪਾਵਰ ਬੈਂਕ। ਪਾਵਰ ਬੈਂਕਾਂ ਰਾਤ ਮੈਂ ਦੋ ਸੀਗੀਆਂ ਆਪਣੇ ਕੋਲ, ਚਾਰਜ ਲਾਉਣੀਆਂ ਭੁੱਲ ਗਿਆ ਸੀ, ਤੇ ਇੱਕ ਤਾਂ ਫੁੱਲ ਆ ਤੇ ਇੱਕ ਦੇਖ ਸਕਦੇ ਹੋ ਮਿੱਤਰੋ ਤਿੰਨ ਡੰਡੇ ਹੀ ਹੋਏ ਨੇ ਅਜੇ, ਤੀਜਾ ਹੀ ਪੂਰਾ ਨਹੀਂ ਹੋਇਆ। ਤੇ ਲਗਭਗ ਪ੍ਰੋਗਰਾਮ ਹੋ ਚੁੱਕਿਆ ਫਿੱਟ। ਤੇ ਇਧਰ ਆਪਾਂ ਝੋਟਾ ਮਿੱਤਰੋ ਕੱਢ ਲਿਆ, ਕੱਪੜਾ ਕੁੱਪੜਾ ਜੇ ਮਾਰਤਾ ਸੀ, ਤੇ ਬਾਕੀ ਟੀਮਾਂ ਵੀ ਲਗਭਗ ਰੈਡੀ ਨੇ। ਇੱਕ ਵਾਰ ਇਹਦਾ ਕੋਲਡ ਸਟਾਰਟ ਕਰ ਦਈਏ ਆਪਾਂ ਤੜਕੇ ਤੜਕੇ ਹਨਾ। ਮੈਂ ਹੁਣ ਤਾਂ ਹੌਟ ਸਟਾਰਟ ਹੀ ਹੈ, ਕੋਲਡ ਸਟਾਰਟ ਆਪਾਂ ਕਹਿ ਨਹੀਂ ਸਕਦੇ ਇਹਨੂੰ। ਤੇ ਛੋਟਾ ਗੇਟ ਦੇ ਵੀ ਅੱਡਾ। ਤੇ ਇਧਰ ਆਪਣਾ ਸ਼ੇਰੂ ਆਪਾਂ ਨੂੰ ਵਿਦਾ ਕਰਦਾ ਹੋਇਆ ਪੂਛ ਮਾਰ ਕੇ। ਤੇ ਉੱਤੇ ਆਪਾਂ ਮਾਤਾ ਵਰਗਿਆਂ ਨੂੰ ਵੀ ਮਿਲਿਆ ਆਇਆ ਕਿਰਾਂ। ਤੇ ਇਧਰ ਝੋਟਾ ਕਰ ਲਿਆ ਰੈਡੀ। ਤੇ ਨਾਲ ਨਾਲ ਮਿੱਤਰੋ ਇਧਰ ਆ ਫੋਰਚੂਨਰ ਦੇ ਤੇ ਥਾਰ ਤੇ ਇਧਰ ਆਪਣੀ ਸਵਿਫਟ, ਝੋਟਿਆਂ ਨੂੰ ਕਹਿ ਚੁੱਕੇ ਆਪਾਂ ਮਾੜਾ ਜਿਹਾ ਵਿਦਾ ਲੈ ਲਈਏ ਇਹਨਾਂ ਤੋਂ। ਤੇ ਹੁਣ ਆਪਾਂ ਤੁਰਦੇ ਆਂ ਆਹ ਰੌਕਟ ਤੇ ਆਪਣੇ ਤੇ। ਇਹਦਾ ਵੀ ਆਪਾਂ ਨਾਮਕਰਨ ਕਰਤਾ ਤੇ ਇਹਦਾ ਨਾਂ ਰੱਖਤਾ ਅੱਜ ਤੋਂ ਰੌਕਟ। ਕਹਿੰਦੇ ਬੈਗ ਗੱਭਰੂ ਉਹ ਛੋਟੇ ਕਰਤੇ ਸਤਨਾਮ ਹੈਂ, ਬੈਗ ਦਾ ਸਾਈਜ਼ ਘਟਾਤਾ ਤੇ ਸਤਨਾਮ ਵਾਲਾ ਬੈਗ ਦੀਂਦਾ ਆਪਣੇ ਵਾਲਾ ਕੈਂਸਲ ਕਰਤਾ, ਵੱਡਾ ਵਾਲਾ ਸੀ, ਆਪਾਂ ਕਰ ਲਿਆ ਏਡਾ ਕਿ ਕਾਹ ਕਰ ਲਿਆ ਮੂਹਰੇ ਪਾਉਣ ਨੂੰ। ਹੁਣ ਕਰ ਲਿਆ ਸਮਾਨ ਸਾਰਾ ਫਿੱਟ, ਦੁਬਾਰੇ ਗੇੜਾ ਗੂੜਾ ਜਿਹਾ ਦੇ ਕੇ ਘਰੇ ਆ ਗਏ। ਫਾਈਨਲੀ ਮਿੱਤਰੋ ਟੀਮ ਕਹਿੰਦੇ ਪੰਪ ਤੇ ਪਹੁੰਚ ਗਈ ਤੇ ਪੰਪ ਵਾਲੇ ਸੁੱਤੀ ਪਏ ਆ, ਮੈਨੂੰ ਲੱਗਦਾ ਪੰਦਰਾਂ ਸੌ ਹਾਰਨ ਮਾਰਤਾ ਤੇ ਕੋਈ ਗੱਲਬਾਤ ਨਹੀਂ, ਕੋਈ ਸੁਣਵਾਈ ਨਹੀਂ ਯਾਰ, ਇਹ ਤਾਂ ਗਲਤ ਹੋ ਗਿਆ ਕੇਸ। ਤੇ ਸਾਰੇ ਕਿਤੇ ਦੇ ਸਤਨਾਮ ਵੀ ਭਾਲਣ ਗਿਆ ਇੱਧਰ, ਬੰਦਾ ਕੋਈ ਬੋਲ ਹੀ ਨਹੀਂ ਰਿਹਾ, ਹਾਰਨ ਮਾਰ ਮਾਰ ਅਸੀਂ ਤਾਂ ਹੋ ਗਏ ਕਮਲੇ। ਤੇ ਅੱਜ ਤੋਂ ਪਹਿਲਾਂ ਤਾਂ ਤੇਲ ਪਾ ਕੇ ਗਿਆ ਬੰਦਾ ਇਹਨਾਂ ਦਾ ਉੱਠਿਆ ਵਾ, ਮੈਨੂੰ ਲੱਗਦਾ ਦੁਬਾਰੇ ਅੱਖ ਲੱਗ ਗਈ ਯਾਰ ਦੀ ਹਨਾ, ਤਾਂ ਕਰਕੇ ਟੇਢਾ ਹੋਇਆ ਲੱਗਦਾ ਪੰਪ ਤੇ ਖੜਿਆ ਮਿੱਤਰੋ। ਹੁਣ ਦੇਖਦੇ ਆ ਟੀਮਾਂ ਸਾਡੀਆਂ ਗਾਹਾਂ ਲੰਘ ਗਈਆਂ, ਉਹਨਾਂ ਦਾ ਚੱਕਦੇ ਆ ਟਾਈਮ ਕਿੱਥੇ ਫਿਰਦੇ ਆ ਵੀ ਕੀ ਗੱਲਬਾਤ ਆ। ਲੈ ਮਿੱਤਰੋ ਚਾਲੇ ਪਾ ਤੇ ਤੇ ਬਰਨਾਲਾ ਕ੍ਰਾਸ ਕਰੀ ਜਾਂਦੇ ਆ ਹੁਣ ਅਸੀਂ। ਤੇ ਆ ਆ ਗਿਆ ਜੀ ਸਿਨੇਮਾ ਮਾਲ ਤੇ ਮੂਡ ਦੀ ਲੰਘ ਰਹੇ ਆ। ਤੇ ਹੁਣ ਮਿੱਤਰੋ ਪਟਿਆਲੇ ਜਾ ਕੇ ਸਟੇ ਕਰਨੀ ਹੈ, ਇੱਕ ਵਾਰ ਰੁਕਾਂਗੇ ਪਟਿਆਲੇ, ਰੋਟੀ ਰੋਟੀ ਖਾਵਾਂਗੇ, ਕਿਉਂਕਿ ਤੜਕੇ ਵਾਲਾ ਅਜੇ ਕਿਤੇ ਜਿਵੇਂ ਕਹਿੰਦੇ ਇਹਦਾ ਕੋਟਾ ਪੂਰਾ ਹੋਇਆ ਨਹੀਂ। ਤੇ ਟੀਮਾਂ ਆਉਂਦੀਆਂ ਆਪਣੇ ਪਿੱਛੇ, ਤੇਲ ਤੂਲ ਆਪਾਂ ਪਵਾ ਲਿਆ, ਟੈਂਕੀਆਂ ਕਰ ਲਈਆਂ ਸੀ ਫੁੱਲ। ਤੇ ਮਿੱਤਰੋ ਮਸਤੂਆਣਾ ਸਾਹਿਬ ਪਹੁੰਚ ਚੁੱਕੇ ਹਾਂ। ਤੇ ਜੇ ਆਪਾਂ ਹੁਣ ਟਾਈਮ ਦੀ ਗੱਲ ਕਰੀਏ ਹਨਾ, ਤੇ ਇੱਧਰ ਮਿੱਤਰੋ ਟੀਮ ਕਹਿੰਦੇ ਬੈਗ ਹੀ ਬੰਨੀ ਜਾਂਦੇ ਆ, ਪਤੰਦਰ ਤੜਕੇ ਦੇ ਲੱਗੇ ਪਏ ਆ। ਇੱਧਰ ਸੀਪਾ ਤੇ ਉਹ ਆਪਣੇ ਵਾਲਾ ਜਹਾਜ਼। ਮਿੱਤਰੋ ਤਿੰਨ ਬਾਈਕਾਂ ਤੇ ਜਾ ਰਹੇ ਹਾਂ ਹੁਣ ਆਪਾਂ, ਕਰਾ ਰਹੇ ਹਾਂ ਦੇਖ ਇੱਕ ਵਾਰ ਹਨਾ। ਕਿਆ ਭਵਾਨੀਗੜ੍ਹ ਦੇ ਮੁੰਡੇ ਸੌ ਸੌਲੀਆਂ ਐਨਕਾਂ ਲਾ ਕੇ ਹੋ ਚੁੱਕਿਆ ਕੈਮ। ਤੇ ਗੁੱਲੀ ਗੁੱਲੀ ਆ ਗਈ ਪਈ ਫਿਰਦਾ ਗੱਲ ਤੂੰ। ਓਏ ਆਹ ਕਿਹੜੀ ਸੇਲ ਚੋਂ ਖਰੀਦਿਆ?
ਕਿਹੜਾ ਆ? ਐਮਾਜ਼ੋਨ ਤੋਂ।
ਆਰ ਐਸ ਐਸ ਦਾ ਬੰਦਾ ਜੀ ਇਹ, ਇਹਨੂੰ ਦੇਖ ਲਓ ਤੁਸੀਂ। ਤੇ ਆਹ ਡਾਕੂ ਬਣਿਆ ਬੈਠਾ ਇੱਧਰ ਤਾਰੀ ਦੇ ਵੀ ਕਹਿੰਦੇ ਸੌ ਵਾਲੀ ਐਨਕ ਲਵੀ। ਆ ਗਿਆ ਆ ਗਿਆ ਆ ਗਿਆ ਵਿੱਚ। ਹੁਣ ਤੂੰ ਵੀਡੀਓ ਬਣਦੀ ਆ, ਰੇਟ ਨਹੀਂ ਵੱਧਦਾ ਐਨਕ ਦਾ, ਇਹ ਉਨੇ ਦੀ ਰਹੂਗੀ। ਤੇ ਪਾਣੀ ਪੁਣੀਆਂ ਬੋਤਲਾਂ ਤੇ ਸਮਾਨ ਮਿੱਤਰੋ ਟੈਚੀ ਕੇਸ ਆਪਾਂ ਤੁਹਾਨੂੰ ਸਭ ਨੂੰ ਪਤਾ ਵੀ ਆਪਾਂ ਜਿਹੜਾ ਬੈਗ ਆ ਮਿੱਤਰੋ ਛੋਟਾ ਕਰਤਾ ਸੀਗਾ। ਤੇ ਨਾਲ ਇੱਧਰ ਬੈਕ ਸਾਈਡ ਤੇ ਖੜਾ ਆਪਣੇ ਸਤਨਾਮ ਹਨਾ, ਤੇ ਐਨਕ ਆਪਾਂ ਵੀ ਲਾ ਲਈ। ਤੇ ਤੁਹਾਨੂੰ ਸਮਾਨ ਦੱਸਾਂਗੇ ਕੀ ਕੀ ਅਸੀਂ ਲੈ ਕੇ ਗਏ ਆ, ਜਾਂ ਤਾਂ ਇਹਦੀ ਅੱਡ ਹਨਾ ਵੀਡੀਓ ਬਣਾ ਲਾਂਗੇ ਤੋਂ ਬਾਅਦ ਦੇ ਵਿੱਚ ਵੀ ਆਹ ਚੀਜ਼ਾਂ ਜ਼ਰੂਰੀ ਆ। ਵੈਸੇ ਤਾਂ ਅਸੀਂ ਪਹਿਲਾਂ ਜਾ ਕੇ ਆਏ ਆ, ਤੇ ਕਿਹੜਾ ਕਿਹੜੇ ਸਮਾਨ ਦੀ ਲੋੜ ਪੈਂਦੀ ਆ ਉਹ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ ਜਦੋਂ ਕੱਢਣ ਲੱਗੇ। ਇੱਕ ਸੱਚ ਸੀਪੇ ਐਕਸਟੈਂਸ਼ਨ ਬੋਰਡ ਲਿਆਂਦਾ?
ਆਪਾਂ ਪਾਵਰ ਬੈਂਕ ਹੈਗਾ, ਐਕਸਟੈਂਸ਼ਨ ਬੋਰਡ ਲੈਣਾ।
ਪਾਵਰ ਬੈਂਕ ਦਾ ਮੇਰੇ ਕੋਲ ਵੀ ਦੋ ਆ।
ਐਕਸਟੈਂਸ਼ਨ ਬੋਰਡ ਉੱਤੇ ਲੈਣਾ ਪਊ ਯਾਰ, ਲੋੜ ਨਹੀਂ ਪੈਣਾ, ਆਪਾਂ ਰੂਮ ਲਵਾਂਗੇ ਤੇ ਟਰਾਈ ਕਰਾਂਗੇ ਰੂਮ ਲੈਣ ਦੀ। ਹਾਂ
ਕੀ ਐਨਕ ਤੂੰ ਗਲਤ ਲਾ ਲਿਆ, ਮੈਂ ਪਝੱਤਰਾਂ ਦੀ ਲਈ ਆ, ਬਾਰਗੇਨਿੰਗ ਕਰ ਗਿਆ ਸੀ ਉਹਦੇ ਨਾਲ ਮੈਂ।
ਯਾਰ ਇਹ ਦੋ ਲਿਆਂਦੀਆਂ ਸੀ।
ਲੈ ਵੀ ਮਿੱਤਰੋ ਪਟਿਆਲੇ ਪਹੁੰਚਣ ਵਾਲੇ ਆ, ਦਸ ਕਿਲੋਮੀਟਰ ਰਹਿ ਗਿਆ ਪਟਿਆਲਾ। ਤੇ ਆ ਸਾਡੇ ਬੁਲਟ ਵਾਲੇ ਯਾਰ ਨੂੰ ਪਤਾ ਨਹੀਂ ਕਾਹਦਾ ਚਾ ਚੜਿਆ, ਪਤੰਦਰ ਦੁਪਹਿਰੀ ਟਿੱਪਰ ਛੱਡੀ ਜਾਂਦਾ, ਐਡਾ ਸੂਰਜ ਆ ਉਹ ਦੇਖ ਸਕਦੇ ਹੋ, ਦੇਖਦੇ ਹੋ ਪ੍ਰਾਂਤ ਜਿੱਡਾ ਹਨਾ। ਉਹ ਵੀ ਮੇਰੇ ਵਾਲਾ ਪਤੰਦਰ ਹੁਣ ਅੱਖਾਂ 'ਚ ਵੱਜਣ ਲੱਗ ਗਿਆ, ਕਹਿੰਦਾ ਬੰਦ ਕਰ ਲਓ। ਇਹਦੀ ਜਮੀ ਸੰਗ ਸ਼ਰਮ ਲਾਈ ਆ ਬੰਦੇ ਦੀ। ਇੱਧਰ ਮਿੱਤਰੋ ਕਹਿੰਦੇ ਜੱਥਾ ਫੁੱਲ ਕਾਇਮ ਕਾਇਮ ਆ, ਗੱਟਾਂ ਕੰਫਰਟੇਬਲ ਆ ਪੂਰਾ। ਮਿੱਤਰੋ ਇੱਧਰ ਜਮਾ ਟੀਮਾਂ ਕੰਫਰਟੇਬਲ ਆ। ਲੈ ਮਿੱਤਰੋ ਅੰਬਾਲਾ ਕ੍ਰਾਸ ਕਰਕੇ ਤੇ ਨਹਿਰ ਦੇ ਨਾਲ ਨਾਲ ਵੀ ਪਾ ਲਿਆ ਮੋਟਰਸਾਈਕਲ ਆਪਾਂ। ਤੇ ਲੋਕ ਕਹਿੰਦੇ ਹੁਣ ਆਹ ਕਰ ਲਈ ਜਮਾ ਕੋਟੜੇ ਸਿੰਘਾਂ ਵਾਲੀ ਹੁੱਕ ਹੁੱਕ ਕਰ ਲਈ ਨਾ ਸਤਨਾਮ। ਕਰ ਲਈ ਭੈੜੀ ਤੇ ਰੱਬ ਹੋ ਗਿਆ ਮਿਹਰਬਾਨ। ਦੇਖ ਸਕਦੇ ਹੋ ਮਿੱਤਰੋ ਮੀਂਹ ਪੈ ਕੇ ਹਟਿਆ ਇੱਧਰ ਤੇ ਮੌਸਮ ਪੂਰਾ ਇੱਕ ਨੰਬਰ ਆ ਲੱਗਦਾ ਜੀ ਹਨਾ। ਹੁਣ ਤਾਂ ਮਿੱਤਰੋ ਚੱਕਰ ਚੱਪਾ ਆ ਗਿਆ, ਹੁਣ ਪੂਰਾ ਇੱਕ ਨੰਬਰ ਮਾਹੌਲ ਆ। ਨਹੀਂ ਮਿੱਤਰੋ ਅੰਬਾਲੇ ਪਹੁੰਚਣ ਵਾਲੇ ਆ, ਅੰਬਾਲਾ ਥੋੜਾ ਜਿਹਾ ਥੋੜੀ ਜਿਹੀ ਵਾਟ ਰਹਿ ਗਿਆ ਉੱਥੋਂ। ਤੇ ਇੱਧਰ ਐਚ ਆਰ ਟੀ ਸੀ ਬੱਚਾਂ ਬੱਸਾਂ ਦਾ ਜਿਵੇਂ ਕਹਿੰਦੇ ਹੁੰਦੇ ਟੋਚਨ ਪਾਈ ਜਾਂਦੇ ਆ ਯਾਰ ਹੁਣੀ। ਇਹ ਪਤਾ ਨਹੀਂ ਪਤੰਦਰ ਕਿਹੜੇ ਖੱਲ ਖੁੰਝੇ ਚੋਂ ਕੱਢ ਕੇ ਲੈ ਕੇ ਆਇਆ। ਐਚ ਆਰ ਟੀ ਸੀ ਦਾ ਮਿੱਤਰੋ ਹਾਲ ਦੇਖੋ ਬੱਸ ਦਾ ਕੀ ਕਰ ਰੱਖਿਆ। ਤੇ ਇੱਧਰ ਕਹਿੰਦੇ ਗੱਭਰੂ ਹਵਾ ਹਵਾ ਭਰੀ ਜਾਂਦੇ ਆ, ਹਵਾ ਥੋੜੀ ਜਿਹੀ ਸੀਗੀ ਘੱਟ ਤੇ ਹਵਾ ਹਵਾ ਭਰ ਕੇ ਹੁੰਦੇ ਆ ਫਿੱਟ। ਤੇ ਆਪਾਂ ਮਿੱਤਰੋ ਪੂਰੇ ਫਿੱਟ ਆ। ਆਹ ਆਪਾਂ ਮਾਸਕ ਮੰਗਾਇਆ ਸੀ ਆਨਲਾਈਨ, ਤੁਹਾਨੂੰ ਪਤਾ ਹੀ ਆ। ਤੇ ਆਹ ਆਪਾਂ ਦਮਾਲਾ ਸਜਾ ਲਿਆ ਤੇ ਜਿਵੇਂ ਕਹਿੰਦੇ ਰੇਤਾ ਮੁਕਤ ਹੋ ਗਏ। ਤੇ ਆਓ ਕਹਿੰਦੇ ਚਿੰਗਾੜੇ ਕੱਢ ਮਿੱਤਰੋ, ਚਿੰਗਾੜੇ ਕੱਢੀ ਤੁਰਿਆ ਜਾਂਦਾ। ਤੇ ਪਹਿਲਾਂ ਸੀ ਮੌਸਮ ਪੂਰਾ ਇੱਕ ਨੰਬਰ ਤੇ ਹੁਣ ਕਹਿੰਦੇ ਸੇਕ ਹੀ ਮਾਰੂ ਇਹ ਤੋਂ ਬਾਅਦ ਚੋਂ। ਤੇ ਗੱਭਰੂ ਨੇ ਚੌਥੀ ਵਾਰ ਬੈਗ ਬੰਨ ਲਿਆ, ਪਤਾ ਨਹੀਂ ਇਹ ਗਾਂ ਤੱਕ ਪਹੁੰਚਦਾ ਪਹੁੰਚਦਾ ਕਿੰਨੇ ਵਾਰੀ ਬੰਨੂਗਾ। ਕੱਲੀ ਐਨਕ ਤੇ ਦੱਬ ਦਿੱਤੀ ਆ ਤਾਰੀ। ਹੁਣ ਤਾਂ ਨਹੀਂ ਖੋਲਦੇ, ਹੁਣ ਤਾਂ ਨਹੀਂ ਖੋਲਦੇ।
ਹੈਂ, ਯਕੀਨ ਜਿਹਾ ਹੈ ਨਹੀਂਗਾ, ਹੁਣ ਵੀ ਟੇਢਾ ਹੀ ਹੋਈ ਜਾਂਦਾ ਬੈਗ। ਬੈਗ ਟੇਢਾ ਬੰਨਿਆ ਤਾਂ ਬੈਗ ਟੇਢਾ ਕੋ ਬੰਨਾਗਾ ਇਧਰਲੇ ਪਾਸੇ
ਭੈਣਾ ਮਿਸਤਰੀ ਦਾ ਕੰਮ ਗੁਣੀਆਂ 'ਚ ਕਰਕੇ ਰੱਖਦੇ ਹੁੰਦੇ ਆ।
ਇੱਕੋ ਜਿਹਾ ਬੈਲੈਂਸ ਹੋ ਜਾਂਦਾ।
ਤੇਰਾ ਮੇਰਾ ਨਾ ਆਪਦੀ ਗੁਣੀਆਂ ਹਿੱਲੇ ਵਾਲਾ ਦਾ।
ਉਹ ਬੰਨਣਾ ਨਹੀਂ ਆਉਂਦਾ ਇਹਨੂੰ।
ਨਾਗਵਾਲ ਪਾ ਨਾਗਵਾਲ, ਪਤਾ ਕਿਵੇਂ ਪੈਂਦਾ?
ਹਾਂ ਹਾਂ, ਦੂਰਾ ਵੀ ਆਉਂਦਾ ਮੁੰਡਾ।
ਨਹੀਂ
ਸੁਣਾਉਂਦਾ ਤੈਨੂੰ। ਉਹ ਇੱਧਰ ਦੀ ਕੱਢ ਲੈ, ਫੜ ਜਾ
ਫਿਰ ਬੈਠਾ ਨਹੀਂ ਆਣਾ ਭੈਣ ਇੱਥੇ।
ਉਹ ਰਾਹ ਦੇਖੋ ਕਿੰਨਾ ਖੂਬਸੂਰਤ ਆ ਤੇ ਇੰਨੇ ਦਰਖਤ ਆ। ਪੰਜਾਬ ਦੇ ਵਿੱਚ ਤਾਂ ਹੁਣ ਇੰਨੇ ਦਰਖਤ ਮਿੱਤਰੋ ਇਕੱਠੇ ਦੇਖਣ ਨੂੰ ਨਹੀਂ ਮਿਲਦੇ। ਸੜਕਾਂ ਸੁੜਕਾਂ ਨੇ ਬਹੁਤ ਖਰਾਬ ਕਰਤਾ ਕੰਮ, ਤਾਂ ਹੀ ਮੌਸਮ ਬਹੁਤ ਗਰਮ ਹੋਇਆ ਪਿਆ। ਦਰਖਤ ਦੇਖੋ ਮਿੱਤਰੋ ਕਿੰਨੇ ਘੈਂਟ ਆ ਜੀ। ਜਮਾਂ ਐਂਡ ਕਰਾਈ ਪਈ ਆ। ਮਿੱਤਰੋ ਰਸਤੇ ਦੇ ਵਿੱਚ ਖੜ ਕੇ ਤੇ ਤਾਰੀ ਆ ਤਾਰੀ ਫੱਟਾਂ ਟੈਨਸ਼ਨ ਵਾਲੇ ਮੱਥੇ ਤੇ ਲੱਗੀ ਐਨਕ ਚ ਨਹੀਂ ਜੀ ਨਹੀਂ ਦਿਸੀ ਜਾਂਦੀ ਰਹਿਣ ਜੀ ਓਏ।
ਜਮਾ ਫਿੱਟ।
ਤੇ ਇੱਧਰ ਮਿੱਤਰੋ ਦੂਜੀ ਟੀਮ ਬੈਠੀ ਆ। ਜਿਹੜੀ ਚਾਹ ਸਤਨਾਮ ਸਿੰਘ ਤੂੰ ਭਾਲਦਾ ਨਾ, ਉਹਦਾ ਕੌਲੇ ਦੇ ਪੰਜਾਹ ਰੁਪਏ ਲਊ ਇਹ। ਹੈਗੀ ਆ ਵਿੱਚ ਓਏ, ਹੈਗੀ ਆ।
ਹੁਣ ਨਾ ਵੀਡੀਓ ਚ ਚੈਂਬਰ ਖੋਲ ਦੀ ਤੂੰ।
ਕਿਵੇਂ ਕਿਵੇਂ ਬੋਲੀ ਬੋਲੀ ਹਰਕਤ ਕਰਦਾ ਭੈਣ ਆਰ ਐਸ ਐਸ ਦਾ ਏਜੰਟ ਆ। ਕਿਤੋਂ ਲੈ ਕੇ ਆਇਆ ਭਲਾ ਮੈਨੂੰ? ਅਸ ਕਿਤੇ ਕਿਤਾ ਵੀਹ ਰੁਪਏ ਦੀ ਖੋਈ ਜਿਹੜੇ ਗਲ 'ਚ ਬੰਨੀ ਬੈਠਾ।
ਇਹ ਪਾਕਿਸਤਾਨ ਵਾਲਾ ਗਿਫਟ ਕਰੀ
ਹਾਂ, ਕਿੰਨੇ ਕਿੰਨੇ?
ਸਾਢੇ ਸੱਤ ਸੌ ਦੀ ਹੈ, ਪਿੱਛੇ ਗੱਲ ਕਰ। ਪਾਕਿਸਤਾਨ ਵਾਲਿਆਂ ਨੇ ਗਿਫਟ ਕਰੀ।
ਸਾਢੇ ਸੱਤ ਸੌ ਦਾ ਭੈਣ ਤੇਰਾ ਜਿਹੜਾ ਟਿੰਬਟਣਾ ਲਮਕਦਾ ਸਾਰਾ ਨਹੀਂ ਹੁਣ।
ਡੇਢ ਸੌ ਰੁਪਇਆ ਦੇਗਾ।
ਐ ਮਿੱਤਰੋ ਕਹਿੰਦੇ ਗੱਭਰੂਆਂ ਨੇ ਸਵਾ ਨੌ ਵਜੇ ਨੂੰ ਕਹਿੰਦੇ ਪਹਾੜਾਂ ਦੇ ਵਿੱਚ ਐਂਟਰੀ ਮਾਰ ਲਈ, ਜਿਵੇਂ ਸ਼ਕਤੀਮਾਨ ਤੇ ਜਕੌਲ ਐਂਟਰੀ ਮਾਰਦਾ ਹੁੰਦਾ। ਕਹਿੰਦੇ ਸਤਨਾਮ ਐ ਐਂਟਰੀ ਜੜਤੀ ਮਿੱਤਰੋ। ਕਹਿੰਦੇ ਪਹਾੜਾਂ ਦੇ ਵਿੱਚ ਆ ਚੁੱਕੇ ਆ ਤੇ ਪਹਾੜੀਆਂ ਲਾਗੇ ਚੜਨ ਤੇ ਹੁਣ ਪਾਉਂਟਾ ਸਾਹਿਬ ਦੇਵਾਂਗੇ ਦਰਸ਼ਨ। ਮਿੱਤਰੋ ਕਹਿੰਦੇ ਪਹਾੜਾਂ ਦੇ ਵਿੱਚ ਮੌਸਮ ਹੋ ਗਿਆ ਬਾਹਲਾ ਅੱਤ, ਦੇਖ ਸਕਦੇ ਹੋ ਮਿੱਤਰੋ ਮਾਹੌਲ ਤੇ ਸੜਕਾਂ ਦਾ ਜਿਹੜੀ ਬਾਹਲੀ ਕਟਰ ਲੱਗਦੀ ਇਧਰੋਂ, ਸਮਾਂ ਸਿਰਾ ਹੋਇਆ ਪਿਆ ਕੰਮ। ਤੇ ਆਹ ਲਾਤੇ ਜਹਾਜ਼ ਸਾਰੇ ਤਾਰੀ ਦਾ ਲਟ ਗਿਆ ਭੈਣ ਉਹਦੇ ਵਿੱਚ। ਕਹਿੰਦੇ ਮਿੱਤਰੋ ਚਾਹ ਨੂੰ ਗੇੜਾ ਗੂੜਾ ਪਾ ਕੇ ਤੇ ਸੰਗਤਾਂ ਹੋ ਚੁੱਕੀਆਂ ਬੇਲੀਆਂ ਤੇ ਹੁਣ ਉਹ ਤਿਆਰੀਆਂ ਬੰਨਣੀਆਂ। ਬੋਤਲ ਭਰ ਲਈ ਚਾਹ ਦੀ?
ਚਾਹ ਦੀ ਬੋਤਲ ਥੋੜੀ, ਪਾਣੀ ਦੀ ਭਰੀ ਆ ਮਾਮਾ।
ਚੱਲ ਕੈਮਰੇ 'ਚ ਨਹੀਂ ਦੱਸਦੇ ਆਪਾਂ, ਕੋਈ ਗੱਲ ਨਹੀਂ, ਲੁਕੋ ਲੋ ਗੱਲ, ਲੁਕੋ ਲੁਕੋ ਲਈ, ਕੋਈ ਗੱਲ ਨਹੀਂ। ਮਿੱਤਰੋ ਚਾਹ ਦੀ ਬੋਤਲ ਨਹੀਂ ਸੀਗੀ, ਪਾਣੀ ਦੀ ਬੋਤਲ ਸੀ। ਠੀਕ ਗੱਲ ਆ ਵੀ ਪਾਣੀ ਦੀ ਬੋਤਲ ਸੀ।
ਹੋ ਗਿਆ ਹੁਣ।
ਮਿੱਤਰੋ ਪਾਉਂਟਾ ਸਾਹਿਬ ਪਹੁੰਚ ਚੁੱਕੇ ਆਂ ਤੇ ਬੈਗ ਬੂਗ ਲਾ ਲਏ ਇੱਧਰ ਤਾਰੀ ਵਰਗਿਆਂ ਨੇ। ਤਾਰੀ ਐਨਕ ਸੱਪੀ ਦਿਖਾਈ ਓਏ।
ਤਾਕ ਪਾ, ਐਨਕ ਦੇਖਣਿਆ। ਇਹ ਦਿਸ ਗਈ, ਦਿਸ ਗਈ, ਦਿਸ ਗਈ ਐਨਕ ਸੱਪੀ ਵਾ ਗੱਭਰੂ ਸਾਡੇ। ਤੇ ਪਹਿਲਾਂ ਸਾਡਾ ਯਾਰ ਗੁੱਲੀ ਰੁੱਸ ਕੇ ਕਹਿੰਦਾ ਬੁਲਟ ਉੱਥੇ ਰੱਖ ਕੇ ਆਉਣਾ, ਤੇ ਬੁਲਟ ਦੁਬਾਰੇ ਫੇਰ ਨੇੜੇ ਲਿਆਇਆ। ਹਦਨਾ ਫਿੱਟ ਕੰਫਰਟੇਬਲ ਰਿਹਾ। ਲੋਕ ਕਹਿੰਦੇ ਸਪਲੈਂਡਰ ਚੜ੍ਹਦੇ ਨਹੀਂ ਤਾਂ।
ਆ ਜਾਂਦਾ ਲੋਕਾਂ ਦਾ ਤੇਰਾ।
ਹੈਂ, ਠੀਕ ਆ।
ਲੈ ਜਾਂਗੇ ਉਹਦੇ ਵਿੱਚ ਸਾਲਾ ਖੋਲ ਕੇ ਬਹਿ
ਤੇ ਇਹਨੂੰ ਅਸੀਂ ਬਰਫ਼ 'ਚ ਲੈ ਕੇ ਜਾਵਾਂ।
ਬਣਿਆ ਹੁੰਦਾ ਤਾਂ ਇਹਨੂੰ ਰੋਲ ਤਾਰ ਪੰਦਰਾਂ ਨੂੰ।
ਹੂੰ ਮਿੱਤਰੋ, ਜਾਮਣਾ ਨਦੀ ਵਿੱਚ ਪਹੁੰਚ ਚੁੱਕੇ ਆ ਤੇ ਟੀਮਾਂ ਸਾਰੀਆਂ ਦੇਖ ਸਕਦੇ ਹੋ। ਤੇ ਜੀ ਕਿਸੇ ਦਾ ਨਹੀਂ ਕਰਦਾ ਪਾਣੀ ਦੇ ਵਿੱਚ ਖੜ ਕੇ ਇਕੱਲਾ ਫੋਕਾ ਆਨੰਦ ਲੈ ਰਿਹਾ ਗੁੱਲੀ ਵਰਗੇ। ਕਹਿੰਦੇ ਗੰਗਾ ਦੇ ਵਿੱਚ ਜਾ ਕੇ ਪਾਪ ਧੋਤੇ ਜਾਣਗੇ ਜਿੰਨੇ ਕੁ ਕਰਿਆ। ਸਾਡੇ ਨਾਲ ਆ ਕੇ ਦੱਸ ਕਿਵੇਂ ਲੱਗ ਰਿਹਾ? ਪੜ੍ਹੇ ਲਿਖੇ ਬੰਦੇ ਨੂੰ ਪੁੱਛਣ ਦੇ। ਗੁੱਲੀ ਮੂਹਰੇ ਪਾਸੇ ਹੋ ਕੈਮਰੇ ਦਾ ਹੈ ਸਿਰਾ ਆ ਤੇਰੀ ਸਮੈਲ।
ਪੂਰਾ ਘੈਂਟ ਕੰਮ, ਗਰਮੀ ਬਿਲਕੁਲ ਹੈ ਨਹੀਂ।
ਸਾਰੀ ਕਿੱਥੋਂ ਪੜ੍ਹਿਆ ਲਿਖਿਆ?
ਤੂੰ ਤਾਰੀ ਨੂੰ ਜਜ਼ਬਾਤ ਸਾਂਝੇ ਨਹੀਂ ਕਰਨ ਦੇ ਰਹੇ ਬੰਦੇ ਭੈਣ ਤਾਰੀ।
ਸਾਰੀ ਦਾ ਦਸ ਤਾਰੀ ਨੂੰ ਬੋਲਣ ਦਾ ਮੌਕਾ ਨਹੀਂ ਦੇ ਰਿਹਾ ਯਾਰ।
ਲਵੀ ਦਾ ਚੁੱਪ ਹੀ ਕਰ ਗਿਆ ਲਵੀ।
ਉਹ ਉਹ ਮੁੰਡੇ ਨੂੰ ਪੁੱਛੋ, ਤੂੰ ਬਈ ਕਿਹੜੇ ਪਿੰਡ ਆਇਆ ਹੈ? ਸਾਡੇ ਪਿੰਡ ਆਇਆ?
ਇਹ ਲੋਕੜੂ ਆ, ਲੋਕੜੂ ਆ।
ਸਾਡੇ ਪਿੰਡ ਅਸੀਂ ਤਾਂ ਭਾਈ ਜਾਣਦਾ ਨਹੀਂ ਤੈਨੂੰ ਯਾਰ। ਲੋਕ
ਐ ਮਿੱਤਰੋ, ਜਾਮਣਾ ਦੇ ਵਿੱਚ ਦੇਖ ਸਕਦੇ ਹੋ ਵੀਰ ਹੁਣੀ ਬਹੁਤ ਲੱਗੇ ਪਏ ਆਨੰਦ ਲੈਣਾ ਨਾ। ਹੂੰ, ਇਹ ਆਪਣੇ ਮਜ਼ੇ ਮੇ ਆਏ। ਆਹ ਕੁਲਫੀ ਨੇ ਮਿੱਤਰੋ ਕਹਿੰਦੇ ਉਹ ਟਾਈਮ ਯਾਦ ਕਰਾਤਾ ਜਦੋਂ ਕੰਚ ਦੀ ਬੋਤਲ ਵੱਟੇ ਕੁਲਫੀ ਮਿਲਦੀ ਹੁੰਦੀ ਸੀ ਤੇ ਇੱਕ ਰੁਪਏ ਦੀ ਇੱਕ ਹੁੰਦੀ ਸੀ, ਕਿ ਨਹੀਂ ਸਤਨਾਮ? ਤੇ ਲੱਕੜ ਦੀ ਪੇਟੀ 'ਚ ਭਾਈ ਸਾਈਕਲ ਤੇ ਵੇਚਣ ਆਉਂਦਾ ਹੁੰਦਾ ਸੀ, ਤੇ ਉਦੋਂ ਕਿਤੇ ਸ਼ਹਿਰ ਗੇੜਾ ਵੱਜਦਾ ਦੇਖ ਕੇ ਇਹੋ ਜਿਹੀ ਰੇਹੜੀ ਸਾਨੂੰ ਐ ਹੁੰਦਾ ਸੀ ਵੀ ਸ਼ਹਿਰ ਵਾਲਿਆਂ ਨੂੰ ਅੱਡ ਕੁਲਫੀਆਂ ਦਿੰਦਾ, ਸਾਨੂੰ ਅੱਡ ਦਿੰਦਾ। ਬਈ ਤਾਂ ਆਪਾਂ ਇਹਨਾਂ ਬਰਫੀ ਖਾਈ ਜਾਂਦੇ ਆ। ਪਰ ਉਹ ਟਾਈਮ ਬਹੁਤ ਚੰਗਾ ਸੀ। ਲਾਲ ਕੁਲਫੀ ਖਾਧੀ ਪਹਿਲਾਂ ਕੰਚ ਦੀ ਬੋਤਲ ਦੇ ਕੇ ਖਾਧੀ ਆ ਬੋਲ? ਤੇ ਇਹ ਕਮੈਂਟ ਕਰਕੇ ਦੱਸਿਓ ਵੀ ਕਿਹੜੇ ਕਿਹੜੇ ਵੀਰ ਨੇ ਪਹਿਲਾਂ ਇਹ ਕੰਚ ਦੀ ਬੋਤਲ ਦੇ ਕੇ ਇਹੋ ਜਿਹੀ ਕੁਲਫੀ ਖਾਧੀ ਆ। ਤਾਰੀ
ਸਵਾਦ ਹੀ ਆ ਗਿਆ।
ਆਨੰਦ ਆ ਗਿਆ।
ਠੀਕ ਆ, ਆਨੰਦ।
ਲਾ ਵੀ ਤੂੰ ਖਾ ਲਈ, ਖਾ ਲਈ ਨਾ ਤੇ
ਉਹ ਪਰ ਮੱਖੀ ਆ ਗਏ ਬੱਚੇ, ਮੱਖੀ। ਉਹ ਮੈਂ ਕਿਤੇ ਮੱਖੀ ਆ, ਮੈਂ ਕਿਤੇ ਮੱਖੀ ਆ।
ਦੁਬਾਰੇ ਮਿੱਤਰੋ ਕਹਿੰਦੇ ਸਮਾਨ ਬੰਨਣ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ ਤੇ ਆਪਾਂ ਬਾਈ ਕੋਲ ਆ ਚੁੱਕੇ ਆ ਤੇ ਹੁਣ ਇੱਥੋਂ ਪਾਵਾਂਗੇ ਚੱਲ।
ਨਹੀਂ ਸੱਟ ਆਉਣਾ ਆਪਣਾ।
ਤੇ ਅੱਜ ਦੀ ਸਟੇ ਹੈਗੀ ਆ ਰਿਸ਼ੀਕੇਸ਼ ਦੇ ਵਿੱਚ। ਮਿੱਤਰੋ, ਵੀਰਾਂ ਦੀ ਸਬੀਲ ਲੱਗੀ ਵੀ ਆ ਤੇ ਸਵਾਦ ਆ ਗਿਆ ਪਾਣੀ ਪੀ ਕੇ ਠੰਡਾ ਠੰਡਾ। ਇਹ ਕਿਹੜਾ ਏਰੀਆ ਭਰਾ, ਕਿਹੜੀ ਜਗ੍ਹਾ ਇਹ, ਕਿੱਥੇ ਜੀ ਆਪਾਂ? ਦਰਮਾ ਵਾਲਾ ਚੌਂਕ, ਦਰਮਾ ਵਾਲਾ ਚੌਂਕ ਆ। ਸਬੀਲ ਲੱਗੀ ਆ ਬਾਈਆਂ ਦੀ, ਯਾਰ ਆ ਲਿਆ ਇਧਰ ਬਾਬਾ ਲੱਗਿਆ ਪਿਆ, ਕਹਿੰਦੇ ਚਿੱਬ ਕੱਢ, ਦੋ ਦੋ ਗਲਾਸ ਛੱਡ ਲੈ। ਗੁੱਲੀ ਵਰਗੇ ਹਮਲਾ ਕਰਨ ਪਹੁੰਚ ਚੁੱਕਿਆ ਹੁਣ। ਮਿੱਤਰੋ, ਰਿਸ਼ੀਕੇਸ਼ ਤੋਂ ਦਸ ਕੁ ਕਿਲੋਮੀਟਰ ਪਿੱਛੇ ਖੜੇ ਸੀ, ਥੋੜਾ ਟਾਈਮ ਬਸ ਚਾਹ ਚੂਹ ਕੀਤੀ ਆ ਇੰਜੋਏ ਤੇ ਸੀਪੇ ਵਰਗਿਆਂ ਨਾਲ ਕੀਤਾ ਦਸ ਮਿੰਟ ਫਨ ਸਨ। ਮੁਸਾਂ ਮਸਾਂ ਪੂੰਝੀ ਜਾਂਦੇ ਆ ਗੱਭਰੂ, ਕਹਿੰਦੇ ਚਾਹ ਦੀਆਂ ਦੋ ਦੋ ਕੱਪੀਆਂ ਸੱਟ ਕੇ ਫਿੱਟ ਨੀਂਦ ਆ ਰਹੀ ਸੀ ਕਹਿੰਦੇ ਜਵਾਨਾਂ ਨੂੰ ਮਿੱਤਰੋ। ਤੇ ਤਾਰੀ ਵਰਗੇ ਸਾਰੇ ਫਿੱਟ ਹੋਏ ਬੈਠੇ ਤੇ ਆਪਾਂ ਵੀ ਲਗਭਗ ਰੈਡੀ ਆ। ਤੇ ਇੱਥੇ ਖੜਨ ਦਾ ਰੀਜਨ ਵੱਡਾ ਇਹ ਸੀ ਵੀ ਇੱਥੇ ਛਾਂ ਸੀਗੀ ਤੇ ਰਿਸ਼ੀਕੇਸ਼ ਵੀ ਦੇਖਣ ਨੂੰ ਪਹਾੜ ਆ ਤੇ ਗਰਮੀ ਬਹੁਤ ਜ਼ਿਆਦਾ ਹੈਗੀ। ਮਿੱਤਰੋ, ਰਿਸ਼ੀਕੇਸ਼ ਪਹੁੰਚ ਗਏ ਤੇ ਰੂਮ ਆਪਾਂ ਲੈ ਲਿਆ। ਤੇ ਇਧਰ ਤਾਰੀ ਕਹਿੰਦੇ ਕਿੱਧਰ ਗਿਆ ਪੂਜਾ ਤਾਰੀ ਓਏ?
ਆ ਗਿਆ ਵਾ।
ਕੱਲੇ ਹੀ ਖਾ ਗਿਆ। ਮੈਂ ਚੱਲ ਕੈਪਚਰ ਕਰਾਂਗੇ ਭਾਵੇਂ ਨਾ, ਮੇਰੇ ਤਾਂ ਰਮਾਨ ਹੀ ਮਾਰਤੇ ਨੇ। ਰ- ਨਾ ਰਮਾਨ ਹੀ ਮਾਰਤੇ। ਮੈਂ ਦਿਖਾਉਣਾ ਸੀ ਵੀ ਅਸੀਂ ਭੁਜੀਆ ਤੇ ਆਹ ਲੈ ਕੇ ਆਏ ਸੀ ਚੀਜ਼ਾਂ ਹਨਾ, ਵਿਆਹ ਚੀਜ਼ਾਂ ਨਾਲ ਲੈ ਕੇ ਆਓ। ਆਹ ਤਾਂ ਨੇ ਖਤਮ ਹੀ ਕਰਤੀ।
ਹੁਣ ਖਾ ਕੇ ਸਾਰੇ ਗਏ ਹੋ, ਨਾ ਮੇਰਾ ਬਦਨਾਮ ਹੋਣਾ।
ਬਈ ਹੁਣ ਤੇਰੇ ਮੂਹਰੇ ਟਿੱਕਾ ਲਫਾਫਾ ਇਹਨਾਂ ਨੇ।
ਕਿਹਨੇ ਨਿਬੜਿਆ?
ਮੇਰਾ ਹੱਥ ਕਰਦੇ।
ਮੇਰਾ ਤਾਂ ਕਰ।
ਉਹ ਗੱਲ ਹੋ ਗਈ ਯਾਰ, ਲੁੱਚੀ ਘੁੱਗੀ ਕਾਂ ਬਦਨਾਮ।
ਨਹੀਂ, ਘੁੱਗੀ ਜੀ ਬਿਸਕੁਟ ਵੀ ਤਾਂ ਪਤੰਦਰ। ਮਿੱਤਰੋ, ਅਸੀਂ ਆਹ ਬਿਸਕੁਟ ਲਿਆਂਦੇ ਇੱਕ ਕਰੀਮ ਵਾਲੀ, ਕਰੀਮ ਵਾਲੀ ਵੀ ਖਾ ਗਿਆ, ਕਰੀਮ ਵਾਲੀ ਵੀ ਖਾ ਗਿਆ।
ਉਹਦਾ ਹੱਥ ਨਹੀਂ ਲਾਇਆ ਕਰੀਮ ਵਾਲਾ।
ਚਲੋ ਕੋਈ ਗੱਲ ਨਹੀਂ ਮਿੱਤਰੋ, ਖਾਣ ਵਾਸਤੇ ਚੀਜ਼ਾਂ ਬਣੀਆਂ। ਫਾਈਨਲੀ ਤੁਹਾਨੂੰ ਦੱਸਤਾ ਵੀ ਆਪਾਂ ਰੂਮ ਲੈ ਲਿਆ। ਵੱਡੀ ਗੱਲ ਇਹ ਆ, ਵੱਡੀ ਗੱਲ ਇਹ ਆ ਜੀ ਰੂਮ ਲੈ ਲਿਆ ਹਨਾ। ਪੱਖਾ ਪੱਖਾ ਚੱਲੀ ਜਾਂਦਾ, ਦੇਖ ਸਕਦੇ ਹੋ। ਯਾਰ ਯਾਰ ਦਲਪ੍ਰੀਤ, ਦਲਪ੍ਰੀਤ ਹਾਏ ਕਰਦੇ ਫਿਰ ਸਾਰਿਆਂ ਨੂੰ। ਆਏ ਹਾਏ, ਤੂੰ ਵੀ
ਹਾਂਜੀ।
ਪੱਗ ਉਹਲੇ ਲੋਕ ਗਿਆ ਭੈਣਾ ਹੁਣ ਚਾਕੀ।
ਆ ਨਿਹਾਨੀ ਦੇ ਰਿਹਾ ਜੀ, ਆਹ ਦੇਖ ਕਿਵੇਂ ਲਬੇੜੀ ਪੈਂਟ ਹਾਂ।
ਖਾ ਕੇ ਲੜਦਾ।
ਮਿੱਤਰੋ, ਹੁਣ ਦੀ ਬਾਅਦ ਚ ਥੋੜੇ ਟਾਈਮ ਤੱਕ ਨਾ ਰੈਸਟ ਰੁਟ ਕਰਕੇ ਚੱਲਾਂਗੇ ਚੱਲਾਂਗੇ ਗੰਗਾ ਤੇ।
ਹੁੰਦੀ ਆ ਲੜਦਾ।
ਮਿੱਤਰੋ, ਮੀਂਹ ਆ ਗਿਆ।
ਇਹ ਕਹਿੰਦਾ ਯਾਰਾਂ ਦਾ ਯਾਰ
ਯਾਰ ਚੱਲਿਆ ਗੰਗਾ ਨਹਾਉਣ ਦੇ ਲਈ ਤੇ ਇੱਥੇ ਇਹ ਨਹੀਂ ਪਤਾ ਅੱਧੇ ਬੰਦੇ ਸਾਡੇ ਕੈਂਸਲ ਕਰ ਜਾਣ। ਵੈਸੇ ਤਾਂ ਟੈਚੀ ਕੇਸ ਸਾਰੇ ਗੱਭਰੂਆਂ ਨੇ ਨਾਲ ਚੱਕ ਲਏ। ਹੁਣ ਇਹ ਦੇਖਦੇ ਆ ਕਿਹੜਾ ਮੁੱਕਰਦਾ ਨਹਾਉਣ ਕੰਨੋਂ। ਹੁਣ ਦੋ ਤਿੰਨ ਬੰਦਿਆਂ ਤੇ ਪੂਰਨ ਤੌਰ ਤੇ ਪੂਰਾ ਪੂਰਾ ਸ਼ੱਕ ਹੈਗਾ, ਇਹ ਮੁੱਕਰੇ ਹਨਾ। ਹੁਣ ਮੈਂ ਥੋੜਾ ਜਿਹਾ ਉਹ ਸਾਹਮਣੇ ਆ ਗਈ ਦੁਬਾਰਾ ਗੰਗਾ ਨਦੀ ਤੇ ਦੁਬਾਰਾ ਚ ਯਕੀਨ ਕਰਾਵਾਂਗੇ ਹਨਾ ਦਿਲਪ੍ਰੀਤ। ਹਾਏ ਹਾਏ, ਠੀਕ ਆ।
ਪਤਾ ਲੱਗੂ ਕਿਹੜੇ ਬੰਦੇ ਕਿੰਨਾ ਕਰੰਟ ਆ।
ਹਾਂ, ਕਿਹੜੇ ਬੰਦੇ 'ਚ ਕਿੰਨਾ ਕਰੰਟ ਆ, ਹੁਣ ਥੋੜੇ ਟਾਈਮ ਤੱਕ ਪਤਾ ਲੱਗ ਜਾਣਾ। ਤੇ ਹੁਣ ਅਸੀਂ ਚੱਲੇ ਆ ਸਿੱਧੇ ਗੰਗਾ ਨਦੀ ਕੰਨੀ ਨੂੰ ਹੋਈ ਜਾਂਦੇ ਆ ਤੇ ਉਹ ਬੈਠਾ ਸ਼ਿਵ ਜੀ ਮਹਾਰਾਜ। ਤੇ ਮੀਂਹ ਆ ਗਿਆ ਤੇ ਨਹਾਉਣ ਦੀਆਂ ਤਿਆਰੀਆਂ ਸੀ ਇੱਧਰ। ਹੁਣ ਉਹੀ ਗੱਭਰੂ ਕਹਿੰਦੇ ਇੱਧਰ ਲੁਕੇ ਖੜੇ ਆ ਟੀ-ਸ਼ਰਟਾਂ ਤੇ ਹੋਏ।
ਮੈਂ ਤਾਂ ਟੀ-ਸ਼ਰਟ ਵੀ ਲਾ ਲਈ ਸੀ।
ਉਹ ਗੱਪ ਮਾਰੀ ਜਾਂਦਾ।
ਹਾਂ ਓਏ, ਸ਼ਿਵ ਜੀ ਕਹਿੰਦਾ ਹਾਲੇ ਤੁਹਾਡੇ ਪਾਪ ਨਹੀਂ ਧੋਲੇ ਕਹਿੰਦਾ।
ਵੱਡੇ ਪਾਪੀ ਹੋ ਗਿਆ ਤੁਸੀਂ। ਵੱਡੇ ਪਾਪੀ ਆ ਗਏ ਕਹਿੰਦਾ ਇੱਥੇ ਅਜੇ। ਪੱਪੂ ਲੱਸੀ ਵਾਲੇ ਵੀਰ ਕੋਲ ਪਹੁੰਚ ਚੁੱਕੇ ਆ ਮਿੱਤਰੋ ਲੱਸੀ ਪੀਣ ਦੇ ਲਈ। ਤੇ ਪਹਿਲਾਂ ਵੀ ਲੱਸੀ ਤੋਂ ਪੀਤੀ ਜਦੋਂ ਤੀਹ ਰੁਪਈਆਂ ਦਾ ਗਲਾਸ ਸੀ ਤੇ ਹੁਣ ਕਰਤਾ ਵੀਰ ਹੋਣਾ ਨੇ ਚਾਲੀ ਰੁਪਈਆਂ ਦਾ ਗਲਾਸ। ਮਿੱਤਰੋ, ਲੱਸੀ ਲੁੱਸੀ ਆਉਣ ਦੇ, ਲੱਸੀ ਦਿਖਾਵਾਂਗੇ ਹੁਣ ਤੁਹਾਨੂੰ। ਮਿੱਤਰੋ, ਲੱਸੀ ਆ ਗਈ ਆਪਣੇ ਕੋਲ। ਲੱਸੀ ਕਾਹਦੀ, ਦਹੀਂ ਹੋਈ ਆ ਇੱਕ ਤਰ੍ਹਾਂ ਦੀ, ਗਲਾਸ ਭਰਿਆ ਵਾ ਫੁੱਲ। ਦੇਖੋ, ਆਹ ਲੱਸੀਆਂ ਬਣਾਉਂਦਾ ਬਾਈ ਸੱਤ ਅੱਠ ਭਾਂਤੀਆਂ ਤੇ ਪੱਪੂ ਲੱਸੀ ਵਾਲਾ। ਠੀਕ ਆ ਪੱਪੂ ਜੀ, ਮਿਲਦੇ ਆ ਫਿਰ ਤੁਹਾਨੂੰ ਅਗਲੀ ਵਾਰ। ਅਸੀਂ ਦੋ ਸਾਲ ਪਹਿਲਾਂ ਆਏ ਸੀ, ਉਦੋਂ ਉੱਥੋਂ ਲੱਸੀ ਪੀ ਕੇ ਗਏ ਸੀ। ਅੱਜ ਅਸੀਂ ਦੁਬਾਰੇ ਲੱਭ ਕੇ ਫੇਰ ਆਏ ਆ। ਲੈ ਮਿੱਤਰੋ, ਫਾਈਨਲੀ ਰੂਮ ਦੇ ਵਿੱਚ ਆ ਚੁੱਕਿਆ, ਰਿਸ਼ੀਕੇਸ਼ ਘੁੰਮ ਲਿਆ ਤੇ ਹੁਣ ਤੁਹਾਨੂੰ ਮਿਲਾਂਗੇ ਸੁਬਾਹ ਅਗਲੇ ਬਲੌਗ ਦੇ ਵਿੱਚ। ਤੇ ਅੱਜ ਦਾ ਡੇ ਆ ਜਿਹੜਾ ਸਾਰਾ ਲਗਭਗ ਸਾਡਾ ਬੀਤ ਚੁੱਕਿਆ ਹੈਗਾ ਤੇ ਸਮਾਨ ਸਮੂਨ ਬਹੁਤ ਕੁਝ ਦੇਖਿਆ, ਜਿਵੇਂ ਕਿ ਟਾਸਕ ਆ ਉਹ ਪੂਰਾ ਹੋ ਗਿਆ। ਤੇ ਅੱਜ ਅਸੀਂ ਕੰਪਲੀਟ ਕੀਤੇ ਤਿੰਨ ਸੌ ਦਸ ਕਿਲੋਮੀਟਰ, ਤਿੰਨ ਸੌ ਨੱਬੇ ਤਿੰਨ ਸੌ ਨੱਬੇ ਕਿਲੋਮੀਟਰਾਂ ਨੂੰ ਮਿੱਤਰੋ ਅੱਜ ਆ ਜਿਹੜਾ ਪੂਰਾ ਕੀਤਾ, ਟਾਸਕ ਕਰ ਲਿਆ ਪੂਰਾ। ਤੇ ਕਰ ਦਿਓ ਦੱਬ ਕੇ ਸ਼ੇਅਰ ਬਲੌਗ ਨੂੰ। ਸੋ ਬਹੁਤ ਬਹੁਤ ਧੰਨਵਾਦ ਜੀ।